ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ nanan di chaudhar ਦਾ ਵਿਆਹ ਵਾਲਾ ਸੀਨ, ਮਨਦੀਪ ਦੇ ਵਿਆਹ ਵਾਲਾ ਸੀਨ ਸ਼ੂਟ ਹੋਣ ਵਾਲਾ ਹੈ। ਤੇ ਚਲੋ ਤੁਹਾਨੂੰ ਤਿਆਰੀਆਂ ਦਿਖਾਉਂਦੇ ਹਾਂ ਅਸੀਂ ਕੀ ਤਿਆਰੀਆਂ ਕੀਤੀਆਂ ਹੋਈਆਂ ਹੈ। ਹਾਂਜੀ, ਮਠਿਆਈ ਵਾਲੇ ਡੱਬੇ ਰੈਡੀ ਹੈ। ਤੇ ਇਹ ਬਣਾਏ ਆ ਸਿਮਰ ਜਿਹੜੀ ਵਿਆਹ ਕੇ ਲਿਆਣੀ ਅਸੀਂ ਵਹੁਟੀ, ਤੇ ਉਹਦੇ ਪੰਜ ਸੂਟ ਹੈ। ਤੇ ਇਹ ਸਾਡਾ ਹੈਗਾ ਵਾ ਵਿਚੋਲਨ ਦਾ ਸੂਟ। ਤੇ ਇਹ ਅਸੀਂ ਕੰਗਣ ਬਣਾਏ ਆ ਸਿਮਰ ਵਾਸਤੇ, ਠੀਕ ਹੈ ਜੀ। ਤੇ ਇਹ ਹੈਗੇ ਆ ਮਨਦੀਪ ਦੇ ਸੂਟ, ਰੈਡੀਮੇਡ ਸੂਟ ਹੈ ਤੇ ਨਾਲ ਇੱਕ ਅਨਸਟਿਚ ਆ। ਇਹ ਸਵੀਟਸ ਦੀ ਟੋਕਰੀ ਆ ਤੇ ਇਹ ਲਗਾਣਗੇ ਮੇਰਾ ਸੂਟ, ਠੀਕ ਹੈ ਜੀ। ਤੇ ਇਹ ਹੈਗਾ ਵਾ ਰਾਜਵਿੰਦਰ ਦੀਦੀ ਦਾ ਸੂਟ। ਤੇ ਜਦੋਂ ਇਹ ਐਪੀਸੋਡ ਪੈਣਾ ਹੈ ਨਾ, ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਨਾ ਕਦੀ ਨਾ ਭੁੱਲਿਓ ਤੇ ਚੰਗੇ ਚੰਗੇ ਕਮੈਂਟ ਕਰਿਓ। ਤੇ ਬੈਸਟ ਆਫ ਲੱਕ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਖੁਸ਼ ਰੱਖੇ।